ਲਓ ਜੀ mela ਕਰੋ ਦਰਸ਼ਨ ਤੁਸੀਂ ਵੀ। ਕਿੰਨੀਆਂ ਰੌਣਕਾਂ ਲੱਗੀਆਂ ਪਈਆਂ। ਤੇ ਅਮਰਵੀਰ ਤਾਂ ਕਰ ਰਿਹਾ ਫੁੱਲ ਇੰਜੋਏ ਆਪਣਾ ਕਿਸ਼ਤੀ ਦੇ ਵਿੱਚ। ਲੋ ਜੀ ਅਸੀਂ ਲੈ ਲਿਆ ਝੂਲੇ ਤੇ ਹੁਣ ਚੱਲਣ ਲੱਗੇ ਹਾਂ ਉਤਰਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new vlog. ਤੁਸੀਂ ਕਿਵੇਂ ਹੋ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਫਿਰ ਅਸੀਂ ਚੱਲੇ ਹਾਂ, ਅੱਜ ਚੱਲੇ ਹਾਂ ਅਸੀਂ ਬੱਚਿਆਂ ਨੂੰ ਲੈ ਕੇ ਮੇਲੇ ਤੇ, ਜਿੱਥੇ ਝੂਲੇ ਲੱਗੇ ਨੇ chamkaur Sahib. ਤੇ ਸ਼ਾਮ ਦਾ ਟਾਈਮ ਹੋ ਗਿਆ ਜੀ। ਟਾਈਮ ਕਿੰਨਾ ਹੋਇਆ? ਸ਼ਾਮ ਦੇ ਛੇ, ਸਵਾ ਛੇ ਹੋ ਗਏ ਨੇ। ਬੱਚੇ ਸਕੂਲ ਗਏ ਪਹਿਲਾਂ, ਉਹਨਾਂ ਨੂੰ ਹੋਮਵਰਕ ਕਰਾਇਆ ਇਹਦੇ ਬਾਅਦ, ਤੇ ਹੁਣ ਚੱਲੇ ਆ, ਮੰਮਾ ਨਾਲ ਚੱਲੇ ਆ ਸਾਡੇ, ਤੇ ਤੁਹਾਨੂੰ ਵੀ ਅੱਜ ਦਿਖਾਉਂਦੇ ਆ mela. ਝੂਲੇ ਲੱਗੇ ਨੇ, ਪਹਿਲੀ ਵਾਰ ਹੋਇਆ, ਅੱਗੇ ਕਦੇ ਨਹੀਂ ਲੱਗਿਆ, ਪਹਿਲੀ ਵਾਰ ਲਾਈਫ 'ਚ ਲੱਗਿਆ ਇੱਥੇ। ਤੇ ਚਲੋ ਜੀ ਚੱਲਦੇ ਆ ਹੁਣ।
ਹੁਣ ਪਹੁੰਚ ਗਏ ਹਾਂ ਅਸੀਂ ਜੀ Chamkaur Sahib ਅਤੇ ਜਿਹੜੇ ਝੂਲੇ ਲੱਗੇ ਹੋਏ ਆ ਜੀ, ਉਹ ਦਾਣਾ ਮੰਡੀ 'ਚ ਲੱਗੇ ਹੋਏ ਨੇ। ਅਤੇ ਪਹਿਲਾਂ ਅਸੀਂ ਥੋੜ੍ਹਾ ਸਾ ਕੰਮ ਸੀਗਾ ਸਾਨੂੰ, ਅਸੀਂ ਜਾਣਾ ਬਾਜ਼ਾਰ ਵਿੱਚ, ਫਿਰ ਉਸ ਤੋਂ ਬਾਅਦ ਜਾਵਾਂਗੇ ਝੂਲਿਆਂ 'ਤੇ। ਅਤੇ ਸਾਰੀ ਫੈਮਿਲੀ ਦੇ ਵਿੱਚੋਂ ਮੰਮਾ ਆਏ ਆ, ਬੀਬੀ ਬਾਪੂ ਘਰੇ ਸੀਗੇ, ਉਹ ਕਹਿੰਦੇ ਅਸੀਂ ਜਾਣਾ ਨਹੀਂ।
ਲਓ ਜੀ ਅਸੀਂ ਪਹੁੰਚ ਗਏ ਹਾਂ ਝੂਲਿਆਂ ਤੇ, ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਸਾਡੇ ਬੱਚੇ ਲੈ ਰਹੇ ਨੇ ਝੂਲੇ। ਪਹਿਲਾਂ ਨਾ ਇੱਥੇ ਗੱਡੀ ਦੀ ਪਾਰਕਿੰਗ ਲਈ ਵੀ ਪੈਸੇ ਮਿਲ ਲੈਂਦੇ ਆ ਗੱਡੀ ਖੜਾਉਣ ਦੇ ਲਈ, ਕਿਉਂਕਿ ਮੰਡੀ ਵਿੱਚ ਹੈ ਇਹ ਜਗ੍ਹਾ। ਤੇ ਬੱਚੇ ਵੀ ਅੱਜ ਖੁਸ਼ ਆ ਵੀ ਝੂਲਿਆਂ ਤੇ ਆ ਗਏ ਫਾਈਨਲੀ। ਨਹੀਂ ਕਿੰਨੇ ਟਾਈਮ ਦੇ ਕਹਿ ਰਹੇ ਸੀ ਵਾਰ-ਵਾਰ ਵੀ ਲੈ ਕੇ ਚੱਲੋ, ਲੈ ਕੇ ਚੱਲੋ। ਚਲੋ ਅੱਜ ਪਹੁੰਚ ਗਏ ਆ ਤੇ ਤੁਹਾਨੂੰ ਵੀ ਦਿਖਾਉਣੇ ਆ ਅੱਜ ਸਾਰਾ ਕੁਛ। ਤੇ ਦਾਣਾ ਮੰਡੀ ਦੇ ਵਿੱਚ ਹੈ ਜੀ ਇਹ Chamkaur Sahib ਦੇ ਵਿੱਚ। ਤੇ ਅੱਜ ਰੌਣਕਾਂ ਵੀ ਬਹੁਤ ਲੱਗੀਆਂ ਹੋਈਆਂ, ਸਾਰੇ ਹੀ ਭਰ ਗਿਆ, ਸਾਰੇ ਆਪਣੇ ਬੱਚੇ ਨੂੰ ਲੈ ਕੇ ਆ ਰਹੇ ਨੇ। ਦੇਖੋ ਜਿੰਨਾ ਵੀ ਦੇਖੋ ਬੱਚਿਆਂ ਨੂੰ ਕਿਉਂਕਿ ਚਾਅ ਹੁੰਦਾ। ਤੇ ਇੱਥੇ ਨਾ ਜੀ ਟਿਕਟਾਂ ਕੱਟ ਹੁੰਦੀਆਂ ਅੰਦਰ ਜਾਣ ਦੇ ਲਈ, ਐਂਟਰੀ ਲਈ ਪਹਿਲਾਂ ਟਿਕਟ ਇੱਥੇ ਤੋਂ ਕਟਾਉਣੀ ਪੈਂਦੀ ਆ।
ਤੇ ਲਓ ਜੀ, ਅਸੀਂ ਜਹਾਜ਼ ਚੜ੍ਹਨ ਲੱਗੇ ਆ। ਜਹਾਜ਼ ਵਿੱਚ ਬੈਠਾਂਗੇ ਹੁਣ ਤੇ ਉੜਨਾ ਪਤਾ ਨਹੀਂ ਕਿੱਥੇ ਨੂੰ, ਕਿਹੜੀ ਕੰਟਰੀ 'ਚ ਪਹੁੰਚਾਏਗਾ ਸਾਨੂੰ।
ਨਾ ਉਹਲੇ ਝੂਟਾ ਲਾਉਣਾ।
ਇੰਨਾ ਵੱਡਾ ਝੂਲਾ ਦਾ ਕਰ ਨੋ, ਬਿਲਕੁਲ ਵੀ ਨਹੀਂ।
ਪਾਪਾ ਨਾ।
ਦੂਜੇ ਝੂਲੇ ਦਵਾਵਾਂਗੇ ਜਿਹੜੇ ਛੋਟੇ ਬੱਚਿਆਂ ਲਈ ਆ।
ਨਾ ਭਈਆ।
ਲਓ ਜੀ, ਟਿਕਟਾਂ ਵੀ ਕਟਾ ਲੀਆਂ ਨੇ, ਚੱਲਦੇ ਆ ਹੁਣ ਅੰਦਰ ਨੂੰ। ਤੀਹ ਤੀਹ ਰੁਪਏ ਇੱਕ ਬੰਦੇ ਦੇ ਲੱਗਦੇ ਨੇ ਅੰਦਰ ਐਂਟਰੀ ਲਈ। ਲਓ ਜੀ, ਅਸੀਂ ਹੁਣ ਚੱਲੇ ਆ, ਜਹਾਜ਼ ਚੜ੍ਹਨ ਲੱਗੇ ਆ। ਜਹਾਜ਼ ਚੜ੍ਹਨ ਲੱਗੇ ਅੱਜ ਇਟਲੀ ਨੂੰ ਚੱਲਦੇ ਆ। ਇਹ ਆ ਜੀ ਐਂਟਰੀ ਗੇਟ। ਰੈੱਡ ਕਾਰਪੇਟ ਵਿਛਾਇਆ ਹੋਇਆ ਤੁਰਨ ਲਈ ਸਪੈਸ਼ਲ।
ਅਸਲੀ ਚ ਤਾਂ ਚੜ੍ਹਨਾ ਹੀ ਬਥੇਰਾ।
ਅਸਲੀ 'ਚ ਤਾਂ ਪਤਾ ਨਹੀਂ ਕਦੋਂ ਚੜਾਂਗੇ, ਨਕਲੀ 'ਚ ਤਾਂ ਅਸੀਂ ਚੜੇ ਜਾਂਦੇ ਆ। ਚੜ ਗਏ ਜੀ। ਆ ਇਸ ਜਹਾਜ਼ ਐਂਟਰੀ ਲਈ ਦੇਖੋ ਜੀ, ਪੈਸੰਜਰ ਵਿੱਚ ਬੈਠੇ ਨੇ, ਪੈਸੰਜਰ ਵਿੱਚ ਬੈਠੇ ਨੇ ਮਾਸਕ ਲਾਈ। ਤੇ ਲਓ ਜੀ, mela ਕਰੋ ਦਰਸ਼ਨ ਤੁਸੀਂ ਵੀ। ਕਿੰਨੀਆਂ ਰੌਣਕਾਂ ਲੱਗੀਆਂ ਪਈਆਂ। ਹਾਂਜੀ, ਖੁਸ਼ ਆ ਬੱਚਿਓ? ਦੱਸੋ ਬਾਈ, ਕਿਵੇਂ ਲੱਗਿਆ? ਇੱਧਰ ਇੱਧਰ ਕੈਮਰੇ 'ਚ ਦੇਖ ਕੇ ਬੋਲ ਤੁਸੀਂ, ਕਿਵੇਂ ਲੱਗਿਆ? ਵਧੀਆ ਲੱਗਿਆ? ਬੱਚਿਆਂ ਦਾ ਹੀ ਆ ਜੀ, ਦੇਖਿਆ ਬੱਚਿਆਂ ਦਾ ਦਿਲ ਖੁਸ਼ ਹੋ ਜਾਂਦਾ ਇੱਥੇ ਆ ਕੇ। ਲਓ ਜੀ, ਸੈਲਫੀ ਪੁਆਇੰਟ ਆ, ਰੀਲਸ ਲਈ ਵਧੀਆ ਗੱਲ ਆ ਸਾਡੇ ਲਈ। ਤੇ ਆ ਟਾਵਰ ਵੀ ਬਣਾਇਆ ਹੋਇਆ ਸਪੈਸ਼ਲ। ਟੈਟੂ ਵੀ ਬਣਵਾ ਲਓ। ਚਲੋ ਪੁੱਛਦੇ ਆ, ਰੀਅਲ ਟੈਟੂ ਬਣ ਜਾਂਦਾ?
ओरिजिनल है।
ਕੀ ਪ੍ਰਾਈਸ?
Five hundred starting.
Starting ਪੰਜ ਸੌ। ਅਗਰ ਉਦਾਂ ਦਾ ਬਣਾਉਣਾ ਹੋਵੇ ਜਿਹੜੇ ਆ ਮੋ
Ma'am, ये टू टू फोर इंचज़ का बनेगा, थाउजेंड में।
ਪੂਰਾ ਇਦਾਂ ਦਾ ਹੀ ਸੇਮ। ਕਿੰਨਾ ਟਾਈਮ ਲੱਗਦਾ ਬਣਾਉਣ ਨੂੰ?
तीस मिनट लगेगा।
ਹੈ, ਪੱਚੀ ਤੀਹ ਮਿੰਟ ਲੱਗਦੇ ਆ ਸਿਰਫ ਬਣਾਉਣ। ਤੇ ਸਭ ਤੋਂ ਵੱਡਾ ਝੂਲਾ ਜੀ, ਕਿੰਨਾ ਖਤਰਨਾਕ ਹੌਰੀਬਲ ਝੂਲਾ ਹੈ, ਤਾਂ ਦੇਖ ਕੇ ਹੀ ਡਰ ਲੱਗਦਾ। ਤੇ ਸ਼ਾਪਸ ਦੇਖੋ ਕਿੰਨੀਆਂ ਵਧੀਆ ਨੇ, ਹਰ ਚੀਜ਼ ਅਵੇਲੇਬਲ ਹੈ ਇੱਥੇ, ਖਾਣ ਪੀਣ ਤੋਂ ਲਗਾ ਕੇ ਸਾਰਾ ਕੁਛ ਹੀ ਆ।
ਤੇ ਕੱਪ ਵੀ ਸਾਰਾ ਕੁਛ ਆ, ਜੋ ਵੀ ਆਪਾਂ ਘਰ ਵਾਸਤੇ ਲੈਣੀ ਹੋਵੇ ਚੀਜ਼, ਪੋਟ ਵਗੈਰਾ, ਫਲਾਵਰ ਪੋਟ, ਸਾਰਾ ਕੁਝ ਅਵੇਲੇਬਲ ਆ। ਤੇ ਜੀ ਸਾਹਮਣੇ ਸਾਡੇ ਇੱਕ ਊਂਠ ਵੀ ਜਾ ਰਿਹਾ ਹੈ, ਜਿਹਦੇ ਤੇ ਆਪਾਂ ਸਵਾਰੀ ਕਰ ਸਕਦੇ ਹਾਂ ਬੈਠ ਕੇ। ਸੱਤਰ ਰੁਪਏ ਪੈਸੇ ਲੱਗਦੇ ਨੇ ਇੱਕ ਜਣੇ ਵਾਸਤੇ, ਜਾਂ ਅਗਰ ਊਂਠ ਤੇ ਬੈਠਣਾ ਹੋਵੇ। ਤੇ ਜੀ ਆ ਟ੍ਰੇਨ ਆ, ਬੱਚਿਆਂ ਦੇ ਝੂਲੇ ਟ੍ਰੇਨ 'ਚ, ਤੇ ਇੱਕ ਉਧਰ ਪਾਣੀ ਵਾਸਤੇ ਬਣਾਏ ਹੋਏ ਨੇ ਕਿਸ਼ਤੀ ਦੇ ਵਿੱਚ, ਕਿਸ਼ਤੀ ਵਿੱਚ ਬੱਚੇ ਬੈਠ ਕੇ ਚਲਾ ਸਕਦੇ ਆ ਇੱਥੇ। ਜਿੱਕਣਾ ਕਿ ਅਮਰਵੀਰ ਚਲਾਏਗਾ?
ਚੱਲਦੀ ਨਹੀਂ, ਬਹੁਤ ਔਖੀ ਚੱਲਦੀ ਹੈ ਇਹ, ਪਿਛਲੀ ਵਾਰ ਚੱਲਦੀ ਨਹੀਂ ਹੈਗੀ।
ਬਹੁਤ ਮੁਸ਼ਕਿਲ ਨਾਲ ਚੱਲਣੀ ਆ। ਚਲਾਣੀ ਆ ਦੱਸੋ, ਜਾਂ ਝੂਲਾ ਲੈਣਾ ਕੋਈ?
ਅਸੀਂ ਤਾਂ ਉਹ 'ਚ ਜਾਣਾ ਭੂਤ ਬੰਗਲੇ 'ਚ।
ਚਲੋ ਫਿਰ ਉੱਧਰ ਚੱਲਦੇ ਆ।
ਮਾਮਾ ਮੈਨੂੰ
ਠੀਕ ਹੈ, ਇਹ ਵੀ ਦਵਾ ਦਿੰਦੇ ਆ, ਕੋਈ ਗੱਲ ਨਹੀਂ। ਇੱਧਰ ਜੀ ਹੋਟਲ ਵੀ ਆ ਬਣਿਆ ਹੋਇਆ, ਖਾਣ ਪੀਣ ਦਾ ਸਭ ਕੁਝ ਮਿਲ ਰਿਹਾ ਇੱਥੇ, ਟਿੱਕੀਆਂ, ਪੀਜ਼ਾ ਵਗੈਰਾ ਸਭ ਕੁਝ ਅਵੇਲੇਬਲ ਆ। ਤੇ ਸੈਟਅਪ ਵੀ ਲਗਾਇਆ ਹੋਇਆ ਪੂਰਾ। ਸੋਫੇ ਥੋੜੇ ਜਿਹੇ ਟੁੱਟੇ ਹੋਏ ਆ ਐਡਜਸਟ ਕਰਨ ਦੇ ਲਈ, ਬਾਕੀ ਸਹੀ ਆ ਖਾਣ ਪੀਣ ਦਾ। ਤੇ ਇੱਧਰ ਕਾਰ ਵਾਲੀ ਸਟਾਰਟਿੰਗ ਹੋ ਗਈ ਆ ਜੀ ਅੱਜ ਤੋਂ, ਤੇ ਅੱਜ ਤੋਂ ਸ਼ੁਰੂ ਹੋ ਚੁੱਕੇ ਨੇ ਹੁਣ ਲੋਕ ਆਉਣੇ। ਬਾਕੀ ਅੱਗੇ ਅੱਗੇ ਜਿਸ ਤਰ੍ਹਾਂ ਆਈ ਜਾਣਗੇ, ਜਿਨ੍ਹਾਂ ਨੂੰ ਪਤਾ ਲੱਗੀ ਜਾਏਗਾ। ਜੀ ਅਸੀਂ ਭੂਤ ਬੰਗਲੇ ਕੋਲ ਪਹੁੰਚ ਗਏ ਆ, ਵਿੱਚ ਭੂਤ ਨੇ ਅੰਦਰ, ਦੇਖਦੇ ਆ ਕਿਵੇਂ ਪ੍ਰਾਈਸ ਇਹਦਾ ਕੀ ਆ। ਅਮਰਵੀਰ, ਤੁਸੀਂ ਕਿਹੜੀ ਲੈਣੀ ਆ ਪੁੱਤ? ਕਿਸ਼ਤੀ ਵਾਲੀ ਲੈਣੀ ਆ? ਤੇ Barleen ਕਹਿ ਰਹੀ ਆ ਮੈਂ ਲੈਣੀ ਆ। ਤੇ ਇਹ ਵਾਲੀ ਬਿਠਾ ਦਈਏ ਤੁਹਾਨੂੰ, ਜੰਪਿੰਗ ਆ, ਇਹ ਨਹੀਂ ਬੈਠਣਾ? ਕਿੰਨੀ ਫਾਸਟ ਚੱਲਦੀ ਹੈ ਇਹ, ਡਰ ਵੀ ਲੱਗਦਾ ਦੇਖ ਕੇ। Barleen ਤਾਂ ਭੂਤ ਬੰਗਲੇ 'ਚ ਚਾਹੁੰਦੀ ਹੈ ਜਾਣਾ, ਇਹਨੂੰ ਭੇਜ ਦਿੰਨੇ ਆ। ਜਾਣਾ? ਡਰ ਲੱਗਦਾ ਸੁਣ ਕੇ ਆਵਾਜ਼ਾਂ? ਭੂਤ ਅੰਦਰ ਭੂਤ।
ਮੰਮੀ ਮੈਨੂੰ ਨਲਾ ਦੇ।
ਨਲਾ ਕਹਿੰਦਾ ਮੈਨੂੰ ਨਲਾ ਦਿਓ। ਇਹਦੇ ਵਿੱਚ ਨਹਾਉਣ ਵਾਸਤੇ ਨਹੀਂ ਹੈਗਾ ਕਾਕੇ, ਕਿਸ਼ਤੀ ਆ।
ਮੈਨੂੰ
ਲੋ ਜੀ, ਅਮਰਵੀਰ ਸਾਡਾ ਲੱਗਿਆ ਬੈਠਣ ਕਿਸ਼ਤੀ 'ਚ। ਅਮਰਵੀਰ ਚੱਲਿਆ ਉੱਧਰ ਕਿਸ਼ਤੀ 'ਚ, ਚਲਾਓ ਜੀ। ਤੇ ਅਮਰਵੀਰ ਤਾਂ ਕਰ ਰਿਹਾ ਫੁੱਲ ਇੰਜੋਏ ਆਪਣਾ ਕਿਸ਼ਤੀ ਦੇ ਵਿੱਚ। ਪਾਣੀ ਇਹ ਵਾਸ ਬਣਾਇਆ ਹੈ ਬੱਚਿਆਂ ਵਾਸਤੇ ਪਾ ਕੇ ਵੀ ਬੱਚੇ ਇੰਜੋਏ ਕਰ ਸਕਣ, ਹੈ ਛੋਟੇ ਬੱਚਿਆਂ ਵਾਸਤੇ ਇਹ। ਮੈਂ ਡਰ ਗਈ ਸੀ, ਮੈਂ ਤਾਂ ਡਰੇ ਗਈ ਸੀ।
ਮੇਰਾ ਫਰੈਂਡ ਆ ਮੇਰੇ ਹਿਸਾਬ ਨਾਲ।
ਅਮਰਵੀਰ ਦਾ ਉਹਦੇ ਨਾਲ ਖੁਸ਼ ਹੋਇਆ ਪਿਆ। ਬੱਚਿਆਂ ਨੂੰ ਡਰਾਉਣ ਲਈ ਭੂਤਾਂ ਦਾ ਵੀ ਪੂਰਾ ਇੰਤਜ਼ਾਮ ਕੀਤਾ ਹੈ ਇਹਨਾਂ ਨੇ। ਆਵਾਜ਼ਾਂ ਨਿਕਲ ਰਹੀਆਂ ਤਰ੍ਹਾਂ ਤਰ੍ਹਾਂ ਦੀਆਂ, ਬੱਚੇ ਤਾਂ ਆਵਾਜ਼ ਸੁਣ ਕੇ ਨਹੀਂ ਅੰਦਰ ਜਾਣਾ ਮੰਨਦੇ। ਤੇ ਅਮਰਵੀਰ ਤਾਂ ਸਾਡਾ ਜੀ ਫੁੱਲ ਇੰਜੋਏ ਕਰ ਰਿਹਾ, ਉਹ ਸਾਹਮਣੇ ਲੱਗਿਆ ਹੋਇਆ।
ਹੱਥਾਂ ਦੀ ਐਕਸਰਸਾਈਜ਼ ਹੋ ਰਹੀ ਹੈ ਬੱਚਿਆਂ ਦੀ ਨਾਲ, ਬਾਹਾਂ ਦੀ। ਤੇ ਉਹ ਚੱਲ ਪਈ। ਅਸੀਂ ਇਸ ਟ੍ਰੇਨ ਦੇ ਵਿੱਚ ਹੁਣ ਇਸ ਟ੍ਰੇਨ 'ਚ ਬੈਠਣਾ ਸੀ। ਅਸੀਂ ਵੀ ਹੁਣ ਝੂਲੇ ਲੈਣੇ ਆ, ਇਸ ਦੇ ਵਿੱਚ ਬੈਠਾਂਗੇ ਹੁਣ ਅਸੀਂ ਵੀ। ਲੈਣੇ ਆ ਟਿਕਟ। ਪਹਿਲਾਂ ਅਮਰਵੀਰ ਬਾਹਰ ਆ ਜਾਵੇ ਇੱਕ ਵਾਰ, ਉਸ ਤੋਂ ਬਾਅਦ ਫਿਰ ਇਹਦੇ ਵਿੱਚ ਇੰਜੋਏ ਕਰਦੇ ਆ ਅਸੀਂ ਵੀ। ਜਾਇਓ, ਭੂਤ ਨਹੀਂ ਹੈਗੇ ਉੱਥੇ। ਜਾਣਾ ਭੂਤ ਦੇਖਣ? ਭੂਤ ਵੇਖਣ ਜਾਣਾ ਤੁਸੀਂ?
ਕਿਸੇ ਨੇ ਮਰਨਾ ਇੱਥੇ ਵਿੱਚ।
ਡਰ ਲੱਗਦਾ? ਅੱਛਾ, ਡਰ ਵੀ ਲੱਗਦਾ। ਆ ਜਾ, ਆ ਜਾਓ ਜੀ। ਹੁਣ ਦੂਜੇ ਝੂਲੇ ਤੇ ਚੱਲ ਚੱਲਦੇ ਆ, ਟਿਕਟ ਕਟਵਾਉਣੇ ਆ ਉੱਥੇ ਦੀ। ਹੁਣ ਪੁੱਛ ਲਈ ਇਹਨਾਂ ਦੇ ਕਿੰਨੇ ਪੈਸੇ ਆ ਪਰਸਨ ਦੇ। ਕਿੰਨੇ ਪੈਸੇ ਇੱਕ ਪਰਸਨ ਦੇ?
ਸੱਤਰ ਰੁਪਏ ਜੀ।
ਇੱਕ ਜਾਣੇ ਦੇ?
ਉਹ ਬਾਈ ਬਿਠਾ ਦੇ ਇਹਨੂੰ ਕਿਸੇ ਨਾਲ ਯਾਰ।
ਠੀਕ ਹੈ, ਸੱਤਰ ਰੁਪਏ ਇੱਕ ਜਣੇ ਦੇ ਆ। ਤੇ ਘਰ ਚੱਲਦੇ ਆ। ਲਓ ਜੀ, ਅਮਰਵੀਰ ਦਾ ਤਾਂ ਹੋ ਗਏ ਝੂਲੇ ਕੰਪਲੀਟ। ਹੁਣ ਕਹਿੰਦਾ ਦੂਜੇ ਝੂਲੇ ਲੈਣੇ ਆ। ਤੇ ਆ ਜਾਓ ਜੀ ਹੁਣ ਇੱਧਰ ਆ ਜਾਓ, ਟਿਕਟ ਕਟਾ ਲਈ ਇੱਧਰ।
ਹਾਂ ਮੰਮਾ, ਆਪਾਂ ਪਿੱਛੇ
ਦੇਖਦੇ ਕਿਵੇਂ ਚੱਲਦੀ ਸਾਡੀ ਰੇਲ ਗੱਡੀ। ਲਓ ਜੀ, ਅਸੀਂ ਮੈਂ ਵੀ ਝੂਲੇ ਲੈ ਲਵਾਂ ਹੁਣ, ਬੱਚਿਆਂ ਦੇ ਨਾਲ ਇੰਜੋਏ ਕਰੀਏ।
ਮੇਰੇ ਨਾਲ।
ਅਮਰਵੀਰ ਬੈਠ ਗਿਆ ਇੱਧਰ ਤੇ Barleen ਨਾਲ ਮੈਂ ਬੈਠਣ ਲੱਗੀ ਆ। ਦੇਖਦੇ ਕਿਵੇਂ ਚੱਲਦੀ ਸਾਡੀ ਰੇਲ ਗੱਡੀ। ਸਟਾਰਟ ਹੋ ਗਏ ਆ ਜੀ ਸਾਡੇ ਝੂਲੇ ਲੈਣੇ। ਕਰਾਂਗੇ ਅਸੀਂ ਵੀ ਇੰਜੋਏ ਕਰ ਰਹੇ ਹਾਂ। Barleen, ਡਰ ਲੱਗਦਾ ਥੋੜਾ ਜਿਹਾ, ਐਵੇਂ ਲੱਗਦਾ ਵੀ ਨੀਚੇ ਗਿਰਾਂਗੇ। ਲਓ ਜੀ, ਅਸੀਂ ਤਾਂ ਅੱਜ ਇੰਜੋਏ ਕਰ ਲਿਆ ਬੱਚਿਆਂ ਦੇ ਨਾਲ ਨਾਲ ਆਪ ਵੀ। ਵੱਡੇ ਝੂਲਿਆਂ 'ਚ ਸਾਨੂੰ ਡਰ ਲੱਗਦਾ ਸੀ, ਇਸ ਕਰਕੇ ਅਸੀਂ ਛੋਟਿਆਂ ਤੇ ਬੈਠ ਗਏ। ਤੇ ਵਧੀਆ ਵੈਸੇ ਹਨਾ, ਥੋੜਾ ਫੁੱਲ ਇੰਜੋਏ ਹੋ ਗਿਆ ਇਹਦੇ ਨਾਲ। ਕਿਵੇਂ ਲੱਗ ਰਿਹਾ Barleen? ਡਰ ਲੱਗ ਥੋੜਾ ਜਿਹਾ ਡਰ ਵੀ ਲੱਗ ਰਿਹਾ, ਬਸ ਵੈਸੇ ਬੈਸਟ ਹੈ, ਵਧੀਆ। ਲੋ ਜੀ, ਅਸੀਂ ਲੈ ਲਿਆ ਝੂਲੇ ਤੇ ਹੁਣ ਤੇ ਲੱਗੇ ਉਤਰਨ। ਤੇ ਪੂਰਾ ਅਸੀਂ ਫੁੱਲ ਇੰਜੋਏ ਕੀਤਾ ਜੀ। ਤੇ ਹੁਣ ਦੇਖਦੇ ਆ ਨੈਕਸਟ ਕੀ ਝੂਲਾ ਲੈਂਦੇ ਅੱਗੇ ਜਾ ਕੇ, ਬਾਕੀ ਦੇਖਦੇ ਆ। ਇਹਦੇ ਵਿੱਚ ਤਾਂ ਪੂਰਾ ਮਜ਼ਾ ਆਇਆ ਵੈਸੇ, ਬਹੁਤ ਵਧੀਆ ਲੱਗਿਆ। Barleen, ਕਿਸ ਤਰ੍ਹਾਂ ਲੱਗਿਆ? ਹੂੰ ਬਈ ਇਹ ਵਾਲਾ ਝੂਲੇ ਦਾ ਤਾਂ ਬੈਠ ਕੇ ਵੀ ਡਰ ਲੱਗਦਾ।
ਸੋਚੋ ਜੇ ਕੋਈ ਨੀਚੇ ਗਿਰ ਜਾਵੇ ਤੇ ਭਾਈ ਕੁਛ ਨਹੀਂ ਬਣ, ਕੱਖ ਵੀ ਨਹੀਂ ਮਿਲਣਾ। ਵਾਹਿਗੁਰੂ ਵਾਹਿਗੁਰੂ, ਦੇਖ ਕੇ ਹੀ ਡਰ ਲੱਗਦਾ। ਤੇ ਸਾਹਮਣੇ ਵਾਲਾ ਦੇਖਦੇ ਆ ਹੁਣ, ਉਹ ਵੀ ਵੈਸੇ ਡਰਾਵਣਾ, ਪਹਿਲਾਂ ਸੀ ਲਿਆ ਹੋਇਆ ਉਹ ਵਾਲਾ ਝੂਲਾ ਵੀ। ਇਹ ਵਾਲੇ ਤੇ ਵੀ ਬਹੁਤ ਡਰ ਲੱਗਦਾ। ਤੇ ਲਾਈਟਿੰਗ ਸ਼ੁਰੂ ਕਰ ਦਿੱਤੀ ਇਹਨਾਂ ਨੇ, ਕਿਉਂਕਿ ਹੁਣ ਰਾਤ ਹੋ ਗਈ ਹੈ, ਲਾਈਟਾਂ ਸ਼ੁਰੂ ਹੋ ਗਈਆਂ ਬਲਣੀਆਂ। ਤੇ ਕਿੰਨਾ ਸੋਹਣਾ ਲੱਗਦਾ ਲਾਈਟਿੰਗ ਦੇ ਵਿੱਚ। ਇਸ ਝੂਲੇ ਦੀ ਨਾ ਥੋੜੀ ਸੇਫਟੀ ਕੋਈ ਨਹੀਂ ਹੈਗੀ, ਡਰ ਬਹੁਤ ਲੱਗਦਾ ਦੇਖ ਕੇ, ਜੇ ਕੋਈ ਗਿਰ ਜਵੇ ਤਾਂ ਕੋਈ ਸੇਫਟੀ ਹੈ ਹੀ ਨਹੀਂ ਨੀਚੇ। ਨੀਚੇ ਵੀ ਕਿੰਨਾ ਜ਼ਿਆਦਾ ਲੋਹਾ ਹੀ ਲੋਹਾ ਖੜਾ ਹੈ। ਡਰ ਲੱਗ ਰਿਹਾ ਬਈ ਦੇਖ ਕੇ ਨਾ ਝੂਲਿਆਂ ਨੂੰ ਦੋਨਾਂ ਨੂੰ। ਜਿਹੜੇ ਬੈਠੇ ਉਹਨਾਂ ਦੀਆਂ ਚੀਕਾਂ ਛੁੱਟੀਆਂ ਪਈਆਂ। ਆਹ ਵਾਲਾ ਝੂਲਾ ਵੀ ਬੜਾ ਖਤਰਨਾਕ ਆ ਬਈ, ਐਵੇਂ ਲੱਗਦਾ ਵੀ ਥੱਲੇ ਪਟਕਾ ਕੇ ਵੱਜਾਂਗੇ। ਸਪੀਡ ਹੀ ਬਹੁਤ ਹੈ ਝੂਲੇ ਦੀ। ਜਿਹੜੇ ਬੈਠੇ ਵਿਚਾਰਿਆਂ ਦੀਆਂ ਚੀਕਾਂ ਨਿਕਾਲਦੀਆਂ ਬੱਚਿਆਂ ਦੀਆਂ। ਵਾਹਿਗੁਰੂ ਵਾਹਿਗੁਰੂ। ਉਹ ਸੇਵਕਾ ਇੱਥੇ ਤਾਂ ਕੰਮ ਖਤਰੇ ਵਾਲਾ ਹੀ ਆ, ਉਹ ਕੰਮ ਹੋ ਗਿਆ। ਉੱਧਰ ਚੱਲਦੇ ਆ।
ਉਹ ਦੇਖੀ ਤਾਂ ਰਿੰਗ।
ਹਾਂ, ਉਹ ਦੇਖਦੇ ਆ ਮੰਮਾ।
ਰਿੰਗ ਵਾਲਾ, ਚਲੋ ਟਰਾਈ ਕਰਦੇ ਉਹ ਵੀ। ਅੱਛਾ, ਸੂਟਾਂ ਦੀਆਂ ਸੇਲਾਂ ਵੀ ਨੇ ਇੱਥੇ, ਸੂਟਸ ਵੀ ਲੱਗੇ ਹੋਏ ਨੇ, ਵਰਕ ਵਾਲੇ ਦੁਪੱਟੇ ਔਰ ਪੰਜਾਬੀ ਜੁੱਤੀ ਵੀ ਹੈ ਜੀ ਇੱਥੇ। ਟਰਾਈ ਕਰਨੀ ਆ ਕਿਸੇ ਦੇ ਨਹੀਂ। ਫਿਰ ਇਹ ਸਮਾਨ ਮਿਲੇਗਾ
ਹਾਂ, ਮਿਲੇਗਾ।
ਜਿਹੜਾ ਜਿਹੜਾ ਪਾਵਾਂਗੇ ਅਸੀਂ। ਬਿਸਕਿਟ ਮਿਲ ਗਏ ਆ, ਇੱਕ ਬਿਸਕਿਟ ਮਿਲ ਚੁੱਕੇ ਆ ਸਾਨੂੰ ਹੁਣ ਪੈਕੇਟ। ਤੇ ਆ ਫਰੂਟੀ ਦੇ ਕਰੋ ਟਰਾਈ, ਤੇ ਪਾਪਾ ਕਰ ਰਹੇ ਆ ਟਰਾਈ। ਕਾਫੀ ਵਾਰ ਪਾ ਕੇ ਦੇਖ ਲਿਆ, ਪੈ ਹੀ ਨਹੀਂ ਰਿਹਾ। ਇੱਕ ਬਿਸਕਿਟਾਂ ਦਾ ਪੈਕਟ ਪ੍ਰਾਪਤ ਹੋਇਆ। ਬਿਸਕਿਟ ਵੀ ਭੱਜ ਰਿਹਾ ਜਦੋਂ ਵੀ ਤੇਰੇ ਡਿੱਕੇ ਨਹੀਂ ਆਉਂਦਾ ਸੀ। ਰੁਪਏ ਫੀਸ ਤੇ ਇੱਕ ਪੰਜ ਰੁਪਏ ਵਾਲਾ ਬਿਸਕੁਟਾਂ ਦਾ ਪੈਕਟ ਮਿਲਿਆ ਪੰਜਾਹ ਰੁਪਏ ਦੇ ਬਦਲੇ। ਕੋਈ ਖਾਸ ਮਜ਼ਾ ਨਹੀਂ ਆਇਆ ਜੀ ਲੋ। ਤੇ ਆ ਇੱਧਰ ਜੀ ਪਿਸਤੌਲ ਵੀ ਪਈ ਆ, ਗੰਨ ਦਾ ਨਿਸ਼ਾਨਾ ਲਾ ਕੇ, ਪਰ ਮਿਲਣਾ ਕੁਛ ਮਿਲਣਾ ਕੁਛ ਵੀ ਨਹੀਂ ਹੈਗਾ, ਕਿਉਂਕਿ ਦਾ ਉਧਰ ਪਿੱਛੇ ਹਾਰ ਕੇ ਹੀ ਆਏ ਆ।
ਬੁਲਬੁਲੀ ਵਾਲਾ।
ਬਾਰ ਬਾਰ ਰੌਂਦ ਪਾਉਣੇ ਪੈਂਦੇ ਆ ਤਾਂ ਜਾ ਕੇ ਬਲੂਨ ਤੇ ਟਿੱਕ ਕਰਨ। ਨਿਸ਼ਾਨਾ ਨਹੀਂ ਵੱਜਦਾ ਸਹੀ ਤਰੀਕੇ ਨਾਲ ਬੱਚੇ ਦਾ। ਤੇ ਇੱਧਰ ਜੀ ਜੂਸ ਔਰ ਆਈਸਕ੍ਰੀਮ। ਅਸੀਂ ਤਾਂ ਜੀ ਖਾਣ ਲੱਗੇ ਅੱਜ ਟਿੱਕੀ। ਪੁੱਛਦੇ ਆ ਮੰਮਾ ਨੂੰ ਕੀ ਕੀ ਖਾਣਾ ਮੰਮਾ ਨੇ। ਅਸੀਂ ਕਰਾਈਆਂ ਤਿੰਨ ਪਲੇਟ ਟਿੱਕੀ, ਬੱਚੇ ਕਹਿੰਦੇ ਅਸੀਂ ਖਾਣੀ ਨਹੀਂ ਹੈਗੀ, ਤੇ ਸਿਰਫ ਅਸੀਂ ਦੋ ਤਿੰਨ ਜਣਿਆਂ ਨੇ ਖਾਣੀ, ਤੇ ਦਾਦੀ ਨੇ, ਮੈਂ, ਮੇਰੇ ਹਸਬੈਂਡ ਨੇ।
ਤੇ ਹੁਣ ਪੁੱਛਦੇ ਹਾਂ ਨਿਊਡਲ ਵਗੈਰਾ ਖਾ ਸਕਦੇ ਆ, ਪੁੱਛ ਕੇ ਆਉਂਦੇ ਆ ਬੱਚਿਆਂ ਨੂੰ। ਨਿਊਡਲਸ ਖਾਣੇ ਆ? ਦੱਸੋ, ਨਿਊਡਲ ਖਾਣੇ ਆ? ਨਿਊਡਲਸ, ਪੀਜ਼ਾ, ਪੀਜ਼ਾ ਖਾਊਂਗਾ? ਓਕੇ। ਤੇ ਬੱਚਿਆਂ ਨੇ ਕਰਿਆ ਜੀ ਆਰਡਰ ਪੀਜ਼ਾ, ਕਹਿੰਦੇ ਅਸੀਂ ਪੀਜ਼ਾ ਖਾਣਾ, ਟਿੱਕੀ ਵਗੈਰਾ ਉਹਨੇ ਖਾਣੀ ਨਹੀਂ। ਤੇ ਟਿੱਕੀ ਸਾਡੀ ਆ ਗਈ ਹੈ ਜੀ, ਟਿੱਕੀ ਲੱਗੀ ਆ ਖਾਣ। Barleen ਗਈ ਹੈ ਪੀਜ਼ਾ ਲੈਣ ਤੇ ਖਾਣ ਤੋਂ ਬਾਅਦ ਫਿਰ ਮਿਲਦੇ ਆ। ਤੇ ਬਣ ਗਿਆ ਜੀ ਪੀਜ਼ਾ, ਲੈ ਕੇ ਚੱਲਦੇ ਆ ਹੁਣ ਅਮਰਵੀਰ ਵਾਸਤੇ। ਗਰਮ ਬਹੁਤ ਜ਼ਿਆਦਾ। ਲਓ ਜੀ, ਅਮਰਵੀਰ ਦਾ ਪੀਜ਼ਾ ਆ ਗਿਆ ਤੇ Barleen ਕਹਿੰਦੀ ਮੈਂ ਖਾਣੀ ਆ ਟਿੱਕੀ। ਉਹ ਲੈ ਕੇ ਆਈ ਆ ਟਿੱਕੀ। ਓਕੇ। ਅਮਰਵੀਰ ਕਹਿੰਦਾ ਬੈਠਣਾ ਊਂਠ ਤੇ। ਕਿੰਨੀ ਟਿਕਟ ਇੱਕ ਦੀ? ਬਿਠਾ ਦਿਓ। ਟੈਮੀ ਇਹ ਨਾਲ ਬੈਠਣਾ ਕਹਿੰਦੀ। ਚਲੋ ਜਾਓ, ਪੈਸੇ ਦੇ ਦਿਓ ਇਹਨਾਂ ਨੂੰ। ਅਮਰਵੀਰ ਔਰ Barleen ਦੋਨੋਂ ਹੀ ਬੈਠ ਗਏ ਨੇ ਊਠ ਦੀ ਸਵਾਰੀ ਤੇ। ਊਠ ਨੇ ਵੀ ਝੂਲੇ ਦਵਾ ਦੇਣੇ ਜੀ ਇਹਨਾਂ ਨੂੰ। ਬਟ ਵਿਚਾਰੇ ਊਂਠਾਂ ਨੂੰ ਹੈ ਤਾਂ ਗਲਤ ਆ ਨਾ, ਪਤਾ ਨਹੀਂ ਕਿੰਨੇ ਟਾਈਮ ਦੇ ਸਵੇਰ ਦੇ ਖੜੇ ਹੋਣੇ, ਇਹ ਵੀ ਨਹੀਂ ਪਤਾ, ਥੱਕ ਜਾਂਦੇ ਆ ਇਹ ਵੀ ਵਿਚਾਰੇ ਤੁਰ ਤੁਰ ਕੇ ਇੰਨਾ। ਤੇ ਅਮਰਵੀਰਾਂ ਨੂੰ ਪੂਰਾ ਰਾਊਂਡ ਘਟਾਤਾ ਉੱਪਰ ਦੀ ਇਹਨਾਂ ਨੇ। ਹੈ ਤਾਂ ਵਧੀਆ ਵੈਸੇ, ਰੌਣਕ ਮੇਲਾ ਬਹੁਤ ਆ, ਬੱਚੇ ਔਰ ਸਾਰੇ ਆਏ ਹੋਏ ਆ ਇੱਥੇ ਲੈ ਕੇ ਆਪਦੇ ਬੱਚਿਆਂ ਨੂੰ, ਛੋਟੇ ਤੋਂ ਲੈ ਕੇ ਬੜੇ ਸਭ ਇੰਜੋਏ ਕਰ ਰਹੇ ਆ ਉਰੇ। ਤੇ ਆ ਗਏ ਆ ਜੀ ਗੇੜਾ ਕੱਢ ਕੇ ਸਾਹਮਣੇ ਤੋਂ ਬੱਚੇ ਐਨ ਪੂਰੇ ਸ਼ਿੰਗਾਰੇ ਹੋਏ ਨੇ। ਵੀਰ ਹਲੇ ਵੀ ਰੱਜਿਆ ਨਹੀਂ, ਕਹਿੰਦਾ ਮੈਨੂੰ ਹੋਰ ਝੂਲੇ ਦਵਾ ਦਿਓ।
ਸਿਰਫ ਇੱਕ।
ਇੱਕ ਕਿੰਨੇ ਦਾ ਲੈ ਲਏ? ਵਨ ਪਹਿਲਾਂ ਕਿਸ਼ਤੀ 'ਚ ਬੈਠਿਆ, ਦੂਜੇ ਨੰਬਰ ਤੇ, ਫਿਰ ਦੂਜੇ ਝੂਲੇ ਦੇ, ਤੀਜਾ ਹੁਣ ਊਂਠ ਦੀ ਸਵਾਰੀ ਸਵਾਰੀ ਵੀ ਲੈ ਲਈ। ਹਲੇ ਵੀ ਲੈਣੇ ਹੋਰ?
ਮੰਮੀ, ਉਹ ਭੂਤ ਵਾਲੀ।
ਹਾਂਜੀ, ਠੀਕ ਹੈ। ਤੇ ਜੀ ਚੱਲੇ ਹੁਣ ਘਰ ਨੂੰ, ਅਸੀਂ ਘੁੰਮ ਲਏ ਸਾਰੇ ਕਿਤੇ। ਰਾਤ ਦੇ ਟਾਈਮ ਤੁਹਾਨੂੰ ਦੱਸਦੀ ਹਾਂ ਅੱਠ ਵੀਹ ਹੋ ਗਏ ਨੇ ਤੇ ਹੁਣ ਚੱਲਦੇ ਆ ਘਰ ਨੂੰ ਤੇ ਬਾਏ ਬਾਏ ਕਰਦੇ ਆ ਸਾਰੇ ਮੇਲੇ ਨੂੰ। ਬਹੁਤ ਵਧੀਆ ਲੱਗਿਆ ਇੱਥੇ ਅੱਗੇ, ਇੰਜੋਏ ਕੀਤਾ ਸੀ ਅੱਜ ਪੂਰਾ।
ਤੇ ਨਾ ਇੱਧਰ ਪਾਨ ਵੀ ਆ, ਤੇ ਦੇਖੋ ਇੱਧਰ ਪਾਨ ਵੀ ਮਿਲ ਰਹੇ, ਜਿਹੜੇ ਹੁਣ ਪਾਨ ਖਾਣ ਦੇ ਸ਼ੌਕੀਨ ਨੇ।
चॉकलेट पान, बार पान, शाही पान।
ਓਕੇ, ਪਾਨ ਤਾਂ ਅਸੀਂ ਖਾਣ ਦੇ ਨਹੀਂ ਬਈ, ਅਸੀਂ ਲੈਣਾ ਵੀ ਨਹੀਂ। ਤੇ ਬਾਹਰ ਦੇਖੋ ਕਿੰਨੀ ਜ਼ਿਆਦਾ ਭੀੜ ਹੋ ਗਈ, ਬਾਹਰ ਰਸ਼ ਬਹੁਤ ਜ਼ਿਆਦਾ ਹੋ ਚੁੱਕਿਆ। ਚਲੋ, ਫੁੱਲ ਇੰਜੋਏ ਕੀਤਾ ਅੱਜ ਅਸੀਂ ਬੱਚਿਆਂ ਦੇ ਨਾਲ, ਤੇ ਫਿਰ ਹੋ ਸਕਦਾ ਜਦੋਂ ਦੁਬਾਰਾ ਦਿਲ ਕਰਿਆ ਫਿਰ ਆਵਾਂਗੇ ਬੱਚਿਆਂ ਨੂੰ ਲੈ ਕੇ। ਬੱਚਿਆਂ ਦਾ ਦਿਲ ਹਲੇ ਵੀ ਕਰਦਾ ਨਹੀਂ ਜਾਣ ਨੂੰ, ਹਲੇ ਵੀ ਝੂਲੇ ਲੈਣੇ। ਹੋਰ ਅਮਰਵੀਰ ਤਾਂ ਕਹਿੰਦਾ ਮੈਨੂੰ ਹਲੇ ਵੀ ਝੂਲੇ ਦਵਾ ਦਿਓ, ਹਲੇ ਘਰ ਨੂੰ ਜਾਣ ਨਹੀਂ ਸੀ ਮੰਨਦਾ। ਮੈਂ ਕਿਹਾ ਬਹੁਤ ਟਾਈਮ ਹੋ ਗਿਆ, ਹੁਣ ਚੱਲਦੇ ਆ। ਉਹ ਬੈਠਾ ਸਾਹਮਣੇ ਗੁੱਸ ਗੁੱਸੇ ਹੋਇਆ ਹੋਇਆ ਹਲੇ ਵੀ, ਹਲੇ ਵੀ ਕਹਿੰਦਾ ਮੈਨੂੰ ਹੋਰ ਝੂਲੇ ਦਵਾਉਂਦੇ। ਲੋ ਜੀ, ਹਲੇ ਵੀ ਲੋਕ ਆ ਰਹੇ ਨੇ ਰਾਤ ਨੂੰ ਰੌਣਕ mela ਦੇਖਣ।
ਹੁਣ ਤਾਂ ਬਹੁਤ ਆਉਂਦੇ ਆ ਰਾਤ ਨੂੰ ਹੈ।
ਹੂੰ
ਦਸ ਵਜੇ ਬੰਦ ਹੋਣਾ ਘੰਟਾ ਫਿਰ ਕੇ।
ਹਾਂ ਹਾਂ ਖਾਣ ਪੀਣ ਦਾ ਸਮਾਨ ਸਾਰੇ ਲੋਕ ਬਾਹਰ ਤੋਂ ਲੈ ਕੇ ਆ ਰਹੇ ਆ, ਕਿਉਂਕਿ ਅੰਦਰ ਤਾਂ ਬਹੁਤ ਜ਼ਿਆਦਾ ਮਹਿੰਗਾਈ ਆ, ਹਰ ਚੀਜ਼ ਬਹੁਤ ਮਹਿੰਗੀ ਅੰਦਰ ਤਾਂ।
ਬ੍ਰੈਡ ਬਰੂਡ ਲਿਫਾਫਿਆਂ ਚ ਪਾਏ ਹੋਏ ਆ, ਭੁਜੀਆ, ਬ੍ਰੈਡ ਸਭ।
ਫੇਰ ਕਿਸੇ ਦਿਨ ਆਵਾਂਗੇ ਘੁੰਮਣ ਦੁਬਾਰਾ, ਹਾਲ ਤਾਂ ਇੱਥੇ ਹੀ ਆਏ, ਝੂਲੇ ਹਲੇ ਨਹੀਂ ਜਾਂਦੇ।
ਦੁਨੀਆ ਰਹਿਣੇ ਆ।
ਹੂੰ Chamkaur Sahib ਦਾ ਜੀ ਨਵਾਂ ਹਸਪੀਟਲ ਬਣ ਚੁੱਕਿਆ ਤੇ ਸਾਰਾ ਹੁਣ ਚੱਲ ਵੀ ਪਿਆ, ਸ਼ੁਰੂ ਹੋ ਗਿਆ, ਇਹਦੇ ਵਿੱਚ ਪੇਸ਼ੈਂਟ ਆਉਣੇ। ਪੂਰਾ ਬਹੁਤ ਵਧੀਆ ਬਣ ਗਿਆ। ਪਹਿਲਾਂ ਜਿਹੜੀ ਬਿਲਡਿੰਗ ਸੀਗੀ ਬਹੁਤ ਜ਼ਿਆਦਾ ਪੁਰਾਣੀ ਹੋ ਗਈ ਸੀ, ਉਹਦੀ ਕੰਡੀਸ਼ਨ ਸਹੀ ਨਹੀਂ ਸੀ। ਤੇ ਜੀ ਹੁਣ ਅਸੀਂ ਖਾਣਾ ਆ ਗੋਲ ਗੱਪੇ। ਖਾ ਲਏ ਆ ਜੀ ਗੋਲ ਗੱਪੇ ਅਸੀਂ ਅੱਜ, ਗੋਲ ਗੱਪੇ ਵੀ ਖਾ ਲਏ, ਟਿੱਕੀਆਂ ਵੀ ਖਾ ਲਈਆਂ, ਕਾਫੀ ਕੁਝ ਖਾ ਲਿਆ ਜੀ। ਢਿੱਡ ਭਰ ਗਿਆ, ਢਿੱਡ ਭਰ ਗਿਆ। ਹਸਪੀਟਲ ਦੇ ਸਾਹਮਣੇ ਹੀ ਇਹ ਵੀ ਜਿੱਥੇ ਸਟਾਲ ਹੈ ਇਹ। ਹੁਣ ਹੋ ਗਿਆ ਸਾਡਾ ਪੇਟ ਫੁੱਲ ਤੇ ਹੁਣ ਆਏ ਆ ਜੀ ਅਸੀਂ ਆਈਸਕ੍ਰੀਮ ਖਾਣ। ਸਾਰੇ ਕਿਤੇ ਲਿਖਿਆ ਹੋਇਆ ਰਾਜਸਥਾਨੀ, ਰਾਜਸਥਾਨ ਦੀਆਂ ਲੱਗਦੀਆਂ ਮੈਨੂੰ ਸਾਰੇ ਕਿਤੇ। ਹੁਣ ਲੱਗੇ ਹੋਏ ਅਸੀਂ ਸਾਰੇ ਆਈਸਕ੍ਰੀਮ ਖਾਣ ਤੇ ਅਮਰਵੀਰ ਨੇ ਮੰਗਾਇਆ ਕੱਪ, ਇਹ ਕਹਿੰਦਾ ਮੈਂ ਨਹੀਂ ਇਹ ਵਾਲੀ ਖਾਣੀ, ਤੇ ਮੰਮਾ ਖਾ ਰਹੇ ਆ ਕੁਲਚਾ, ਕੁਲਚਾ ਵਿਦ ਨਾਲ ਆਈਸਕ੍ਰੀਮ ਵੀ, ਕਿਉਂਕਿ ਇਹਨਾਂ ਨੇ ਗੋਲ ਗੱਪੇ ਨਹੀਂ ਨਾ ਖਾਏ ਹੈਗੇ। ਅਸੀਂ ਗੋਲ ਗੱਪੇ ਖਾ ਲਏ ਸੀਗੇ, ਅਸੀਂ ਕੁਲਚੇ ਨੂੰ ਸਾਡਾ ਦਿਲ ਨਹੀਂ ਸੀ ਕਰਦਾ, ਇਸ ਕਰਕੇ ਕੁਲਚਾ ਨਹੀਂ ਖਾਧਾ ਸੀ। ਪੇਟ ਫੁੱਲ ਹੋ ਗਿਆ ਹੁਣ, ਬਸ ਹੁਣ ਘਰ ਜਾਣਾ। ਬੀਬੀ ਨਾਲ ਹੀ, ਬੀਬੀ ਨੂੰ ਕਿਹਾ ਸੀਗਾ ਨਾਲ ਆਉਣ ਨੂੰ, ਉਹ ਆਏ ਨਹੀਂ ਹੈਗਾ। ਉਹਨੂੰ ਬਹੁਤ ਜ਼ਿਆਦਾ ਕਿਹਾ ਸੀ ਵੀ ਚੱਲੋ ਨਾਲ, ਤੁਹਾਨੂੰ ਘੁਮਾ ਲਿਆਉਂਦੇ ਆ। ਕਹਿੰਦੇ ਮੈਂ ਥੱਕ ਜਾਣਾ, ਮੇਰੇ ਤੇ ਤੁਰਿਆ ਨਹੀਂ ਜਾਣਾ, ਕਹਿੰਦੇ ਮੈਂ ਤਾਂ ਰੈਸਟ ਕਰਨੀ ਵੀ ਸੌਣਾ। ਫਿਰ ਅਸੀਂ ਉਹਨਾਂ ਨੂੰ ਰੋਟੀ ਬਣਾ ਕੇ ਦੇ ਆਏ ਸੀਗੇ ਬਾਪੂ ਜੀ ਔਰ ਬੀਬੀ ਨੂੰ, ਤੇ ਉਹ ਘਰੇ ਤੇ ਬਾਪੂ ਜੀ ਨੂੰ ਲੈ ਕੇ ਆਵਾਂਗੇ ਜ਼ਰੂਰ ਦੁਬਾਰਾ, ਕਿਉਂਕਿ ਉਹ ਕਹਿੰਦੇ ਸੀ ਮੈਂ ਜਾਣਾ, ਫਿਰ ਬੀਬੀ ਕਰਕੇ ਆਏ ਨਹੀਂ ਵੀ ਬੀਬੀ ਇਕੱਲੇ ਆ ਘਰੇ। ਹੁਣ ਕਿਸੇ ਦਿਨ ਫੇਰ ਬੱਚੇ ਨੂੰ ਦੁਬਾਰਾ ਗੇੜਾ ਕਢਾਉਣਗੇ ਤੇ ਬਾਪੂ ਜੀ ਉਹਨਾਂ ਨੂੰ ਵੀ ਦਿਖਾ ਦੇਣਾ ਦੁਬਾਰਾ। ਤੇ ਬਸ ਹੁਣ ਘਰੇ ਚਲੇ ਜਾਣਾ ਸੀ।
ਹਾਂ, ਫਿਰ ਝੂਟੇ ਲੈ ਲਿਓ, ਠੀਕ ਹੈ। ਤੇ ਇੱਥੇ ਬਲੌਗ the we and ਕਰਦੇ ਆ ਜੀ। ਮਿਲਾਂਗੇ ਫਿਰ ਨਵੇਂ ਬਲੌਗ ਦੇ ਨਾਲ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਔਰ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਗੁੱਡ ਨਾਈਟ ਜੀ, ਬਾਏ ਜੀ ਸਾਰਿਆਂ ਨੂੰ। ਬਾਏ ਕਰ ਦਿਓ ਸਾਰੇ ਜਾਣੇ, ਬਾਏ ਬਾਏ। ਮੰਮਾ ਨੇ ਵੀ ਬਾਏ ਕਰਤੀ। ਠੀਕ ਹੈ ਜੀ, ਬਾਏ।